ਸ਼੍ਰੀ ਗੌਰਵ ਬਜਾਜ ਅਤੇ ਸ਼੍ਰੀ ਜਤਨ ਬਜਾਜ ਵੱਲੋਂ ਆਪਣੇ ਪਿਤਾ ਸ਼੍ਰੀ ਸੁਭਾਸ਼ ਬਜਾਜ ਦੀ ਯਾਦ ਵਿੱਚ ਸਿਵਲ ਹਸਪਤਾਲ ਮੋਗਾ ਵਿਖੇ ਖੂਨਦਾਨ ਕੈਂਪ ਦਾ ਆਯੋਜਿਤ ਕੀਤਾ ਗਿਆ, ਜਿਸ ਵਿੱਚ ਤਕਰੀਬਨ 35 ਖੂਨਦਾਨੀਆਂ ਨੇ ਖੂਨਦਾਨ ਕਰਕੇ ਇਸ ਮਹਾਂਦਾਨ ਵਿੱਚ ਆਪਣਾ ਯੋਗਦਾਨ ਪਾਇਆ। ਇਸ ਕੈਂਪ ਦੀ ਸ਼ੁਰੂਆਤ ਸਿਵਲ ਸਰਜਨ ਸ੍ਰੀ ਰਜੇਸ਼ ਅਤਰੀ ਜੀ ਨੇ ਖੂਨਦਾਨੀ ਨੌਜਵਾਨਾਂ ਨੂੰ ਸਨਮਾਨ ਪੱਤਰ ਦਿੰਦੇ ਹੋਏ ਕੀਤੀ। Aladin IELTS and immigration ਲਬਾਸਨਾ IAS centre ਦੇ ਯੋਗ ਪ੍ਰਬੰਧਾਂ ਹੇਠ ਲੱਗੇ ਇਸ ਖੂਨਦਾਨ ਕੈਂਪ ਨੂੰ ਸਮਾਜ ਸੇਵਾ ਸੁਸਾਇਟੀ ਅਤੇ ਰੂਰਲ NGO club association Moga ਦੇ ਸਹਿਯੋਗ ਨਾਲ ਆਯੋਜਿਤ ਕੀਤਾ ਗਿਆ। ਸਨਪ੍ਰੀਤ ਸਿੰਘ ਸਮੇਤ ਕਈ ਹੋਰ ਨੌਜਵਾਨਾਂ ਨੇ ਇਸ ਕੈਂਪ ਵਿੱਚ ਪਹਿਲੀ ਵਾਰ ਖੂਨਦਾਨ ਕਰਕੇ ਸਮਾਜ ਸੇਵੀ ਹੋਣ ਦਾ ਮਾਣ ਹਾਸਲ ਕੀਤਾ। ਇਸ ਕੈਂਪ ਵਿੱਚ ਇੱਕ ਖਾਸ ਗੱਲ ਵੇਖਣ ਨੂੰ ਮਿਲੀ ਕਿ ਇਸ ਵਿੱਚ ਇੱਕ ਬੋਲੇ ਅਤੇ ਗੂੰਗੇ ਨੌਜਵਾਨ ਨੇ ਵੀ ਖੂਨਦਾਨ ਕੀਤਾ। ਇਸ ਮੌਕੇ ਉਪਰੋਕਤ ਤੋਂ ਇਲਾਵਾ SarbatDaBhala ਚੈਰੀਟੇਬਲ ਟਰੱਸਟ ਇਕਾਈ ਮੋਗਾ ਦੇ ਪ੍ਰਧਾਨ ਸ਼੍ਰੀ ਗੋਕਲ ਚੰਦ ਬੁੱਗੀਪੁਰਾ, ਸ਼੍ਰੀ ਨੀਲਮ ਰਾਣੀ, ਸ਼੍ਰੀਮਤੀ ਮਨਜੀਤ ਕੌਰ, Harvinder Kaur Bajaj, ਬੇਬੀ ਸੀਰਤ ਸੁਭਾਸ਼ ਬਜਾਜ ਆਦਿ ਮੁੱਖ ਤੌਰ ਤੇ ਹਾਜ਼ਰ ਸਨ।
ਅੱਜ ਸਾਡੇ ਬਲੱਡ ਬੈਂਕ ਸਮਾਜ ਸੇਵਾ ਸੁਸਾਇਟੀ ਨੇ ਜਿਹੜਾ ਖੂਨਦਾਨ ਕੈਂਪ ਲਾਇਆ, ਮੈਂ ਇਹਦਾ ਬਹੁਤ ਹੀ ਜ਼ਿਆਦਾ ਸਵਾਗਤ ਕਰਦਾ ਔਰ ਇਹ ਸਾਡੇ ਕੋਲ ਹਰ ਜਦੋਂ ਵੀ ਜ਼ਰੂਰਤ ਪੈਂਦੀ ਹੈ ਸਾਨੂੰ ਖੂਨ ਦੀ, ਇਹ ਵੱਧ ਚੜ੍ਹ ਕੇ ਸਾਡੇ ਬਲੱਡ ਬੈਂਕ ਦੀ ਮਦਦ ਕਰਦੇ ਆ, ਜਿਨ੍ਹਾਂ ਨਾਲ ਅਸੀਂ ਜਿਹੜੇ ਜ਼ਰੂਰਤਮੰਦ ਲੋਕ ਆ ਉਹਨਾਂ ਨੂੰ ਸਮੇਂ ਸਿਰ ਜਿਹੜਾ ਉਹ ਬਲੱਡ ਦੇ ਸਕਦੇ ਆ। ਇਹ ਮੈਂ ਆਮ ਜਨਤਾ ਨੂੰ ਅਪੀਲ ਕਰਦਾ ਹਾਂ ਕਿ ਇਹਦੇ 'ਚ ਸਾਡੇ ਜਿੰਨੇ ਵੀ ਕੈਂਪ ਲੱਗਦੇ ਨੇ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਜੋ ਜਿਹੜੇ ਲੋਕਾਂ ਨੂੰ ਐਕਸੀਡੈਂਟ ਵਾਲਿਆਂ ਨੂੰ ਜਾਂ ਆਪਰੇਸ਼ਨ ਵਾਲਿਆਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਸਮੇਂ ਸਿਰ ਆਪਾਂ ਖੂਨ ਦੇ ਕੇ ਉਹਨਾਂ ਦੀਆਂ ਕੀਮਤੀ ਜਾਨਾਂ ਬਚਾ ਸਕੀਏ।
ਅੱਜ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀ ਸਿਵਲ ਹਸਪੀਟਲ ਮੋਗਾ ਦੇ ਵਿੱਚ in memory of late Subhash Bajaj, ਤੇ ਅੱਜ ਬੜਾ ਹੀ ਉਤਸ਼ਾਹ ਦੇਖਣ ਨੂੰ ਮਿਲਿਆ। ਇੱਥੇ ਬਹੁਤ ਸਾਰੇ ਇੱਦਾਂ ਦੇ ਡੋਨਰਸ ਇੱਥੇ ਮਿਲੇ ਨੇ ਜਿਨ੍ਹਾਂ ਨੇ ਪਹਿਲੀ ਵਾਰ ਇੱਥੇ ਬਲੱਡ ਡੋਨੇਟ ਦਿੱਤਾ ਹੈ, ਤੇ ਬਹੁਤ ਸਾਰੇ ਜਿਹੜੇ ਡੋਨਰ ਪਹਿਲਾਂ ਵੀ ਬਲੱਡ ਦੇ ਰਹੇ ਨੇ, ਉਹਨਾਂ ਨੇ ਅੱਜ ਦੁਬਾਰਾ ਫਿਰ ਇੱਥੇ ਆ ਕੇ ਬਲੱਡ ਦਿੱਤਾ ਹੈ। ਤੇ ਇਹ ਬਹੁਤ ਹੀ ਐਪਰੀਸ਼ੀਏਬਲ ਚੀਜ਼ ਹੈਗੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬਲੱਡ ਦੇਣ ਦੇ ਨਾਲ ਬਚਦੀ ਹੈ। ਔਰ ਆਪਾਂ ਦੇਖਦੇ ਆਏ ਹਾਂ ਕਿ ਬਲੱਡ ਦੀ ਬਹੁਤ ਜ਼ਿਆਦਾ ਕਮੀ ਹੈ। ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਬਲੱਡ ਦੀ ਕਮੀ ਕਰਕੇ ਜਿਹੜੀ ਉਹਨਾਂ ਦੀ ਪ੍ਰੀਸ਼ੀਅਸ ਜਿਹੜੀ ਲਾਈਫ ਹੈ ਉਹ ਚਲੀ ਜਾਂਦੀ ਹੈ। ਤਾਂ ਹਰ ਇੱਕ ਨੂੰ ਜਿਹੜਾ ਬਲੱਡ ਇੱਥੇ ਦੇਣਾ ਚਾਹੁੰਦਾ। ਲਬਾਸਨਾ ਆਈਏਐਸ ਤੇ ਅਲਾਦੀਨ ਇਮੀਗ੍ਰੇਸ਼ਨ ਵੱਲੋਂ ਇਹ ਆਰਗੇਨਾਈਜ਼ ਕੀਤਾ ਗਿਆ। ਸਹਿਯੋਗੀ ਸਾਡੇ ਸਮਾਜ ਸੇਵਾ ਸੁਸਾਇਟੀ, ਰੂਰਲ NGO ਤੇ ਬਹੁਤ ਸਾਰੇ ਹੋਰ ਸੰਸਥਾਵਾਂ ਨੇ ਸਾਡਾ ਇੱਥੇ ਸਾਥ ਦਿੱਤਾ ਹੈ, ਤੇ ਅਸੀਂ ਬਾਕੀ ਸੰਸਥਾਵਾਂ ਨੂੰ ਵੀ ਇਹ ਚੀਜ਼ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਇੱਦਾਂ ਦੇ ਜਿਹੜੇ ਕੈਂਪ ਨੇ ਆਰਗੇਨਾਈਜ਼ ਕੀਤੇ ਜਾਣ, ਸੋ ਸਾਰਿਆਂ ਦਾ ਭਲਾ ਹੋ ਸਕੇ। Thank you.
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਕੈਂਪ ਅਸੀਂ ਸੁਭਾਸ਼ ਬਜਾਜ ਉਹਨਾਂ ਦੀ ਯਾਦ ਦੇ ਵਿੱਚ ਇਹ ਲਗਾਇਆ ਗਿਆ, ਸਮਾਜ ਸੇਵਾ ਸੋਸਾਇਟੀ ਰਜਿਸਟਰ ਮੋਗਾ ਦੇ ਸਹਿਯੋਗ ਨਾਲ ਤੇ ਰੂਰਲ NGO ਦੇ ਸਹਿਯੋਗ ਨਾਲ ਵੀ ਇਹ ਕੈਂਪ ਅੱਜ ਲਾਇਆ ਗਿਆ ਹੈ। ਇੱਥੇ ਮਤਲਬ ਬਲੱਡ ਡੋਨੇਟ ਦਾ ਕੈਂਪ ਲੱਗਾ ਹੈ। ਹੈਰਾਨੀ ਦੀ ਗੱਲ ਇੱਕ ਹੋਰ ਹੈ, ਪਰਲੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ, ਬੱਚਾ ਗੂੰਗਾ ਵੀ ਹੈ, ਬੋਲਾ ਵੀ ਹੈ, ਉਹ ਪ੍ਰੇਰਿਤ ਹੋ ਕੇ ਬਲੱਡ ਦੇਣ ਆਇਆ। ਦੇਖੋ, ਮੈਂ ਕਿਰਪਾ ਕਰੂੰਗਾ ਵੀ ਉਹਦਾ ਜ਼ਰੂਰ ਕਵਰੇਜ ਕਰੋ ਵੀ ਜਿਹੜਾ ਬੱਚਾ ਹੈ ਉਹਦੇ ਕਹਿਣ ਨੂੰ ਗੂੰਗਾ ਤੇ ਬੋਲਾ ਵੀ ਹੈ ਤੇ ਫਿਰ ਵੀ ਬਲੱਡ ਦੇਣ ਦਾ ਆਇਆ, ਕਿਉਂਕਿ ਜਿਹੜੀ ਇਹੋ ਜਿਹੀ ਗੱਲ ਹੈ, ਇਹੋ ਜਿਹੀਆਂ ਗੱਲਾਂ ਮੈਂ ਕਹਿੰਦਾ ਵੀ ਜ਼ਰੂਰ ਸਾਨੂੰ ਸਿੱਖਣੀਆਂ ਚਾਹੀਦੀਆਂ ਜਾਂ ਮੌਕਾ ਮਿਲਣਾ ਚਾਹੀਦਾ ਹੈ, ਕਿਉਂਕਿ ਖੂਨਦਾਨ ਮਹਾ ਕਲਿਆਣ ਹੈ। ਕਿਉਂਕਿ ਜਿਹੜਾ ਆਪਾਂ ਖੂਨਦਾਨ ਕਰਦੇ ਹਾਂ, ਇਹ ਇੱਕ ਬਹੁਤ ਵੱਡੀ ਅਹਿਮੀਅਤ ਹੈ, ਕਿਉਂਕਿ ਇੱਕ ਤਾਂ ਤਿੰਨ ਬੰਦਿਆਂ ਨੂੰ ਅਸੀਂ ਜ਼ਿੰਦਗੀ ਦੇ ਦਿੰਦੇ ਹਾਂ, ਕਿਉਂਕਿ ਉਹ ਜ਼ਿੰਦਗੀ ਦਿੰਦੇ ਹਾਂ, ਇੱਕ ਹੀ ਸਾਡੇ ਆਪ ਦੇ ਸਰੀਰ ਦੀ ਚੈੱਕਅਪ ਕਰਾ ਦਿੰਦੇ ਹਾਂ। ਕਈ ਬੰਦੇ ਕਹਿ ਦਿੰਦੇ ਵੀ ਸਾਡਾ ਬਲੱਡ ਨਾਲ ਕਮਜ਼ੋਰੀ ਆਊਗੀ, ਬਿਲਕੁਲ ਗਲਤ ਗੱਲ ਹੈ। ਬਲੱਡ ਨਾਲ ਕਮਜ਼ੋਰੀ ਨਹੀਂ ਆਉਂਦੀ, ਕਿਉਂਕਿ ਮੈਂ ਵੀ ਇਸ ਉਮਰ ਤੱਕ 32 ਵਾਰ ਬਲੱਡ ਦੇ ਚੁੱਕਾ। ਪਰ ਲੇਕਿਨ ਜਿਹੜੀ ਸਾਨੂੰ ਵਹਿਮ ਹੈ ਵੀ ਬਲੱਡ ਸਾਡਾ 24 ਘੰਟੇ ਦੇ ਵਿੱਚ ਬਲੱਡ ਪੂਰਾ ਹੋ ਜਾਂਦਾ। ਮੈਂ ਕਹਿੰਦਾ ਵੀ 6 ਮਹੀਨੇ ਦੇ ਵਿੱਚ ਹਰੇਕ ਬੰਦੇ ਨੂੰ ਆਪਦਾ 3 ਮਹੀਨੇ ਬਾਅਦ ਬਲੱਡ ਕਢਾ ਲੈਣਾ ਚਾਹੀਦਾ। ਧੰਨਵਾਦ।
ਅੱਜ ਸਿਵਲ ਹਸਪਤਾਲ ਮੋਗਾ ਵਿਖੇ ਸੁਭਾਸ਼ ਬਜਾਜ ਜੀ ਦੇ ਸੁਪੁੱਤਰਾਂ ਵੱਲੋਂ ਉਹਨਾਂ ਦੀ ਯਾਦ ਵਿੱਚ ਪਹਿਲਾ ਖੂਨਦਾਨ ਕੈਂਪ ਲਗਵਾਇਆ ਗਿਆ। ਸਮਾਜ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਤੇ ਰੂਰਲ NGO ਦੇ ਸਹਿਯੋਗ ਨਾਲ ਪਹਿਲਾ ਕੈਂਪ ਚੱਲ ਰਿਹਾ। ਇਹਦੇ ਵਿੱਚ ਵੇਖਣ ਨੂੰ ਆਇਆ ਵੀ ਲੋਕਾਂ ਦੇ ਵਿੱਚ ਬਹੁਤ ਵਧੀਆ ਉਤਸ਼ਾਹ। ਇਹਦੇ ਵਿੱਚ ਬਹੁਤ ਡੋਨਰ ਇਹੋ ਜਿਹੇ ਆ ਜਿਹੜੇ ਪਹਿਲੀ ਵਾਰ ਬਲੱਡ ਦੇ ਰਹੇ ਆ, ਤੇ ਜਿਵੇਂ ਹੁਣ ਸੰਨਿਆਸੀ ਜੀ ਦੱਸ ਕੇ ਗਏ ਆ ਥੋੜ੍ਹੀ ਦੇਰ ਪਹਿਲਾਂ, ਤੇ ਆਪਣੇ ਵਿੱਚ ਇਹੋ ਜਿਹੇ ਵੀ ਆਏ ਆ ਜਿਨ੍ਹਾਂ ਦਾ ਮੈਂ ਵੀ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਵੇਖਿਆ ਵੀ ਇਹ ਮੁੰਡਾ ਅੱਜ ਬਲੱਡ ਦੇਣ ਆਇਆ, ਗੂੰਗਾ ਵੀ ਹੈ ਤੇ ਬੋਲਾ ਵੀ ਆ, ਜਵਾਨ ਮੁੰਡਾ। ਤੇ ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ ਇੱਕ, ਕਿਉਂਕਿ 18 ਸਾਲ ਤੋਂ 60 ਸਾਲ ਦੇ ਵਿੱਚ ਕੋਈ ਵੀ ਤੰਦਰੁਸਤ ਵਿਅਕਤੀ 3 ਮਹੀਨੇ ਪਿੱਛੋਂ ਖੂਨ ਦੇ ਸਕਦਾ। ਇਹਦੇ ਨਾਲ ਇੱਕ ਤਾਂ ਮੁਫਤ ਦੇ ਵਿੱਚ ਆਪਣੇ ਸਾਰੇ ਟੈਸਟ ਹੋ ਜਾਂਦੇ ਆ। ਬਾਕੀ ਇੱਥੇ ਸਿਵਲ ਹਸਪਤਾਲ ਵਿੱਚ ਤਕਰੀਬਨ ਜ਼ਰੂਰਤਾਂ ਬਹੁਤ ਜ਼ਿਆਦਾ ਰਹਿੰਦੀਆਂ, ਜਿਵੇਂ ਡਿਲੀਵਰੀ ਕੇਸ ਹੈ ਜਾਂ ਐਕਸੀਡੈਂਟ ਕੇਸ ਹੈ, ਉਹਦੇ ਵਿੱਚ ਬਿਲਕੁਲ ਫ੍ਰੀ ਲੱਗਦਾ। ਇਹ ਬਹੁਤ ਵੱਡਾ ਇਹਨਾਂ ਦਾ ਉੱਦਮ ਹੈ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਵੀ ਬਹੁਤ ਵਧੀਆ ਜਿਹੜਾ SarbatDaBhala ਚੈਰੀਟੇਬਲ ਟਰਸਟ ਵੱਲੋਂ ਵੀ ਮੈਂ ਇਹਨਾਂ ਨੂੰ ਵਧਾਈ ਦਿੰਦਾ, ਤੇ ਕਿਉਂਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹੋ ਜਿਹੇ ਉਪਰਾਲੇ ਹੋਰ ਹੋਣੇ ਚਾਹੀਦੇ ਆ, ਕਿਉਂਕਿ ਇਹੋ ਜਿਹੇ ਮੌਕੇ ਆਪਾਂ ਨੂੰ ਮਿਲਦੇ ਰਹਿੰਦੇ ਆ। ਬਲੱਡ ਦਾ ਜਿਹੜਾ ਖੂਨਦਾਨ ਹੈ, ਸਭ ਤੋਂ ਵੱਡਾ ਮਹਾਂਦਾਨ ਹੈ, ਕਿਉਂਕਿ ਇਹਦੇ ਨਾਲ ਬਹੁਤ ਲੋਕਾਂ ਦੀ ਜ਼ਿੰਦਗੀ ਬਚਦੀ ਹੈ। ਮੇਰੇ ਖਿਆਲ ਨਾਲ ਆਪਾਂ ਸੜਕ 'ਤੇ ਖੂਨ ਡੋਲ੍ਹਣ ਨਾਲੋਂ ਜੇ ਆਪਾਂ ਕੈਂਪ ਦੇ ਵਿੱਚ ਜਾ ਕੇ ਖੂਨਦਾਨ ਕਰਦੇ ਹਾਂ, ਇਹ ਬਹੁਤ ਵੱਡਾ ਉੱਦਮ ਹੈ ਇੱਕ ਅਤੇ ਮਹਾਂਦਾਨ ਹੈ। ਧੰਨਵਾਦ ਜੀ।